ਸੁਣ ਹਾਕਮ ਚੜਿਓ ਪੱਟੀਓਂ ਧਾਏ, ਮੋਹਰੇ ਤੋਰਿਓ ਕਰ ਸਾਹਿਬ ਰਾਏ।
ਪੱਟੀ ਦਾ ਥਾਣੇਦਾਰ ਦਰੋਗਾ ਜਿਹੜਾ ਹੈ, ਉਹ ਚੱਲਿਆ ਹੈ ਫੌਜਾਂ ਨੂੰ ਲੈ ਕੇ। ਪਹਿਲਾਂ ਉਹ ਪੁੱਛਦਾ ਵੀ ਕਿੰਨੇ ਕੁ ਸਿੱਖ ਨੇ ਉੱਥੇ ਡੱਲਵਾਂ ਪਿੰਡ ਦੇ ਵਿੱਚ, ਤਾਰਾ ਸਿੰਘ ਦੇ ਡੇਰੇ ਦੇ ਅੰਦਰ। ਤਾਂ ਪਤਾ ਲੱਗਦਾ ਵੀ ਵੀਹ ਬਾਈ ਸਿੰਘਾਂ ਦੀ ਗਿਣਤੀ ਹੈ। ਫਿਰ ਉਹ ਪੁੱਛਦਾ ਵੀ ਕਿਹੋ ਜਿਹੇ ਹਥਿਆਰ ਨੇ ਉਹਨਾਂ ਕੋਲ। ਕੋਈ ਆਖਦਾ ਉਹਨਾਂ ਕੋਲ ਨੇਜੇ ਨੇ, ਤਲਵਾਰਾਂ ਨੇ, ਤੀਰ ਨੇ। ਫਿਰ ਫੌਜਦਾਰ ਆਪਣੇ ਨਾਲ ਸਿਪਾਹੀਆਂ ਦੀ ਟੁਕੜੀ ਲੈ ਕੇ ਤੁਰਦਾ ਹੈ ਤੇ ਆਖਦੇ ਨੇ, ਸੁਣ ਹਾਕਮ ਚੜਿਓ ਪੱਟੀਓਂ ਧਾਏ। ਇਹ ਚੜ੍ਹਾਈ ਕਰ ਦਿੱਤੀ ਫੌਜਾਂ ਨੂੰ ਲੈ ਕੇ ਹਾਕਮ ਨੇ ਪੱਟੀ ਤੋਂ। ਮੂਹਰੇ ਤੋਰਿਓ ਕਰ ਸਾਹਿਬ ਰਾਏ, ਤੇ ਚੌਧਰੀ ਸਾਹਿਬ ਰਾਏ ਨੂੰ ਅੱਗੇ ਤੋਰ ਲਿਆ ਕਿ ਕਿੱਥੋਂ ਕੁ ਹੈ ਡੇਰਾ ਸਿੰਘਾਂ ਦਾ, ਸਾਨੂੰ ਵਿਖਾ।
ਅੱਸੀ ਪਿਆਦੇ ਪੰਜੀ ਅਸਵਾਰ, ਤੁਰੇ ਧੁਰੋਂ ਕਰਤ ਮਾਰੋ ਮਾਰ।
ਇਹਨਾਂ ਨੇ ਪੈਦਲ ਅੱਸੀ ਸਿਪਾਹੀ ਨਾਲ ਲਏ ਨੇ ਇਸ ਦਰੋਗੇ ਨੇ, ਥਾਣੇਦਾਰ ਨੇ, ਤੇ ਪੱਚੀ ਘੋੜ ਸਵਾਰ ਆਪਣੇ ਨਾਲ ਲਏ ਨੇ। ਤੇ ਬੜੀ ਤੇਜ਼ੀ ਨਾਲ, ਫੁਰਤੀ ਨਾਲ ਰਾਤੋਂ ਰਾਤ ਕਹਿੰਦੇ ਇਹ ਚਲੇ ਆਏ ਨੇ ਵਾਂ ਪਿੰਡ ਵੱਲ ਨੂੰ।
ਦੋਹਰਾ। ਫੁਰਤੀ ਤੇ ਬਹਿ ਆਇਓ, ਮਤ ਸਿੰਘ ਸੁਣ ਨੱਠ ਜਾਏ।
ਇਹ ਇਸ ਕਰਕੇ ਰਾਤੋਂ ਰਾਤ ਤੇਜ਼ੀ ਨਾਲ ਪਹੁੰਚੇ ਨੇ ਕਿ ਵੀ ਸੁੱਤੇ ਪਿਆਂ ਸਵਖਤੇ ਅਸੀਂ ਸਿੰਘਾਂ ਨੂੰ ਦੱਬ ਲਵਾਂਗੇ, ਐਵੇਂ ਕਿਤੇ ਦਿਨੇ ਸਾਡੇ ਆਉਣ ਸਾਡਾ ਆਉਣਾ ਸੁਣ ਕੇ ਦੌੜ ਨਾ ਜਾਣ। ਇਸ ਨੀਅਤ ਦੇ ਨਾਲ ਇਹਨਾਂ ਨੇ ਤੜਕੇ ਸਵਖਤੇ ਆ ਕੇ ਘੇਰਾ ਪਾਇਆ ਹੈ।
ਲਈਅਗ ਘੇਰ ਸਵੇਰ ਤਾਓ, ਦਈਅਗ ਲਾਹੌਰ ਪਹੁੰਚਾਏ।
ਇਹਨਾਂ ਮਨ ਵਿੱਚ ਬਿਉਂਤ ਬਣਾਈ ਵੀ ਸਵੇਰ ਹੋਣ ਦੀ ਸਾਰ ਹੀ ਪਹਿਲਾਂ ਹੀ ਤਾਰਾ ਸਿੰਘ ਤੇ ਉਹਦੇ ਸਾਥੀਆਂ ਨੂੰ ਘੇਰ ਕੇ ਫੜ ਲਈਏ ਤੇ ਦਿਨ ਚੜ੍ਹਦਿਆਂ ਹੀ ਲਾਹੌਰ ਪਹੁੰਚਾ ਦਈਏ।
ਚੌਪਈ। ਇਤ ਬਘੇਲ ਸਿੰਘ ਬਾਣੀ ਭੋਗ ਪਾਇਓ, ਕਰ ਅਰਦਾਸ ਸਿੰਘ ਜੰਗਲੈ ਧਾਇਓ।
ਸਰਦਾਰ ਬਘੇਲ ਸਿੰਘ ਉਹਨਾਂ ਅੰਮ੍ਰਿਤ ਵੇਲੇ ਨਿਤਨੇਮ ਦੀ ਬਾਣੀਆਂ ਦਾ ਜਾਪ ਸੰਪੂਰਨ ਕੀਤਾ ਤੇ ਉਸ ਤੋਂ ਉਪਰੰਤ ਆਖਦੇ ਨੇ, ਕਰ ਅਰਦਾਸ ਸਿੰਘ ਜੰਗਲੈ ਧਾਇਓ। ਅਰਦਾਸਾ ਸੋਧਿਆ ਹੈ ਤੇ ਭਾਈ ਬਘੇਲ ਸਿੰਘ ਭੁੱਸਿਆਂ ਦਾ ਰਹਿਣ ਵਾਲਾ ਆਖਦੇ ਨੇ ਮੈਦਾਨੇ ਸੁਚੇਤ ਹੋਣ ਚੱਲਿਆ ਹੈ ਤੇ ਇਹ ਜੰਗਲ ਪਾਣੀ ਚੱਲਿਆ ਹੈ।
ਆਵਤ ਫੌਜ ਤੁਰਕ ਨਜ਼ਰ ਉਸ ਆਈ, ਥੀ ਤੁਰਕਨ ਸਿਰ ਸਿੰਘਨਾ ਵਾਈ।
ਖੜਕਾ ਹੋਇਆ ਘੋੜਿਆਂ ਦੀਆਂ ਪੈੜਾਂ ਦਾ, ਸਿਪਾਹੀ ਆਪਸ ਵਿੱਚ ਕੁਸਰ ਮੁਸਰ ਕਰ ਰਹੇ ਨੇ ਤੇ ਕੁਸਰ ਮੁਸਰ ਕਰਦੇ ਆ ਰਹੇ ਨੇ। ਸਵੇਰੇ ਸਵੇਰੇ ਪਹੁ ਪੁੱਟੀ ਨਾਲ ਬਘੇਲ ਸਿੰਘ ਨੂੰ ਤੁਰਕਾਂ ਦੀ ਫੌਜ ਜਿਹੜੀ ਉਹ ਨਜ਼ਰ ਪਈ ਹੈ। ਸਿੰਘਾਂ ਨੂੰ ਇੰਨੀ ਕੁ ਖਬਰ ਸੀ ਤੁਰਕਾਂ ਦੀ ਕਿ ਤੁਰਕ ਸਾਡੇ ਤੇ ਜ਼ਰੂਰ ਚੜ੍ਹਾਈ ਕਰਕੇ ਆਉਣਗੇ, ਪਰ ਇੰਨੀ ਜਲਦੀ ਆ ਜਾਣਗੇ ਇਹ ਨਹੀਂ ਸੀ ਪਤਾ।
ਹੱਥ ਨੇਜੋ ਸੋ ਗਾਤਰੈ ਤਲਵਾਰ, ਗੜਬੋ ਜਲ ਦੂਏ ਹੱਥ ਸੌਚ ਵਾਰ।
ਕਹਿੰਦੇ ਬਘੇਲ ਸਿੰਘ ਦੇ ਇੱਕ ਹੱਥ ਦੇ ਵਿੱਚ ਨੇਜਾ ਫੜਿਆ ਹੋਇਆ ਹੈ, ਗਾਤਰੇ ਦੇ ਕਿਰਪਾਨ ਪਾਈ ਹੋਈ ਹੈ, ਇੱਕ ਹੱਥ ਦੇ ਵਿੱਚ ਇਹਦੇ ਕਟੋਰਾ ਫੜਿਆ ਪਾਣੀ ਵਾਲਾ ਗੜਬਾ। ਤੇ ਇਹਨੇ ਆਪਣੇ ਮਨ ਦੇ ਵਿੱਚ ਸਲਾਹ ਕੀਤੀ ਕਿ ਹੁਣ ਮੈਂ ਜਾ ਕੇ ਸਿੰਘਾਂ ਨੂੰ ਸੁਚੇਤ ਕਰਾਂ ਜਾਂ ਫਿਰ ਇੱਥੇ ਲੜਾਂ।
ਵੇਖ ਸਿੰਘ ਚਿਤ ਮਤਾ ਮਤਾਇਆ, ਅਬ ਖਬਰ ਕਰਨ ਜਾਊਂ ਜੇ ਪਿਛਲੇ ਦਾਇਆ।
ਫੌਜ ਨੂੰ ਵੇਖ ਕੇ ਸਿੰਘ ਨੇ ਮਨ ਦੇ ਵਿੱਚ ਸਲਾਹ ਕੀਤੀ, ਮਨ ਦੇ ਵਿੱਚ ਵਿਚਾਰ ਕੀਤੀ ਕਿ ਮੈਂ ਸਿੰਘਾਂ ਨੂੰ ਖਬਰ ਕਰਨ ਗਿਆ ਕਿ ਤਕੜੇ ਹੋ ਜਾਓ, ਫੌਜ ਆ ਗਈ। ਇੰਨੇ ਨੂੰ ਬੁੰਗੇ ਨੂੰ ਘੇਰਾ ਪੈ ਗਿਆ। ਭਾਵ ਕਿ ਜੇ ਮੈਂ ਬੁੰਗੇ ਵੱਲ ਜਾਵਾਂਗਾ ਤਦੋਂ ਵੀ ਫੌਜ ਚੜ੍ਹੀ ਆ ਰਹੀ ਹੈ, ਇਹਦੇ ਨਾਲੋਂ ਚੰਗਾ ਮੈਂ ਡਟ ਜਾਵਾਂ।
ਸਿੰਘ ਕਹੇਂਗੇ ਡਰ ਮੁੜ ਆਇਆ, ਇਹਨਾਂ ਨੇ ਹੀ ਥੋ ਦੰਗੋ ਉਠਾਇਆ।
ਫਿਰ ਸਿੰਘ ਆਖਣਗੇ ਵੀ ਲੈ ਤਾਰਾ ਸਿੰਘ, ਫਿਰ ਆਖਣਗੇ ਸਿੰਘ ਵੀ ਲੈ ਬਘੇਲ ਸਿੰਘ, ਤੂੰ ਤਾਂ ਵਾਪਸ ਮੁੜ ਆਇਆ, ਭੱਜਿਆ ਆਇਆ, ਡਰਦਾ ਹੋਇਆ। ਇਉਂ ਇਹ ਆਪਣੇ ਮਨ ਦੇ ਵਿੱਚ ਸੋਚਣ ਲੱਗਾ। ਫਿਰ ਉਹ ਕਹਿਣਗੇ ਵੀ ਸਿੰਘ ਵੀ ਦੰਗਾ ਵੀ ਤੇਰੇ ਹੀ ਛੇੜਿਆ ਹੋਇਆ ਸਿਆਪਾ, ਤੂੰ ਨਾ ਘੋੜੀਆਂ ਵੇਚਦਾ ਨਾ ਇੱਥੇ ਆਉਂਦਾ ਤੇ ਪੰਗਾ ਨਹੀਂ ਸੀ ਪੈਣਾ। ਹੁਣ ਦੁਚਿੱਤੀ ਬਣ ਗਈ ਹੈ ਮਨ ਦੇ ਅੰਦਰ।
ਉਨਕੋ ਖਬਰ ਆਪ ਹੋਏ ਆਊਗ, ਮਾਰ ਕੂਟ ਜਬ ਜੰਗ ਕੀ ਪਾਊਗ।
ਬੁੰਗੇ ਵਿੱਚ ਉਹਨਾਂ ਸਿੰਘਾਂ ਨੂੰ ਆਪੇ ਖਬਰ ਆਵੇਗੀ ਜਦੋਂ ਜੰਗ ਦੀ ਮਾਰ ਕੁੱਟ ਹੋਵੇਗੀ, ਉਧਰੋਂ ਉਧਰੀ ਸ਼ਸਤਰ ਚੱਲਣਗੇ, ਪਤਾ ਲੱਗ ਜਾਣਾ ਸਭ ਨੂੰ।
ਉਨ ਦਿਓ ਲਲਕਾਰੋ ਤੁਰਕਨ ਬੁਲਾਏ, ਤੁਮ ਤੁਰਿਓ ਅੱਗੇ ਹਮ ਬਾਤ ਸੁਨਾਏ।
ਬਘੇਲ ਸਿੰਘ ਨੇ ਕਿਹਾ, ਮੇਰੀ ਗੱਲ ਸੁਣ ਕੇ ਫੇਰ ਅੱਗੇ ਤੁਰਿਓ। ਉਸ ਨੂੰ ਸਾਹਿਬ ਰਾਏ ਚੌਧਰੀ ਨੌਸ਼ਹਿਰੇ ਪੰਨੂਆਂ ਵਾਲੇ ਨੇ ਪਛਾਣ ਲਿਆ ਹੈ। ਜਦੋਂ ਬਘੇਲ ਸਿੰਘ ਨੇ ਲਲਕਾਰਾ ਮਾਰਿਆ,
ਸੋ ਸਾਹਿਬ ਰਾਏ ਲਿਓ ਪਛਾਣਾ, ਕਹਿਓ ਹਾਕਮ ਹੈ ਮਤ ਏ ਪਾਏ ਜਾਣ।
ਜਦੋਂ ਸਰਦਾਰ ਬਘੇਲ ਸਿੰਘ ਨੇ ਲਲਕਾਰਾ ਮਾਰਿਆ ਤੇ ਸਾਹਿਬ ਰਾਏ ਨੇ ਪਛਾਣ ਲਿਆ ਕਿ ਇਹ ਉਹੋ ਹੀ ਬਘੇਲ ਸਿੰਘ ਹੈ ਜਿਸ ਨੇ ਘੋੜੀਆਂ ਚੋਰੀ ਕੀਤੀਆਂ ਨੇ ਤੇ ਇਹੋ ਹੀ ਲੈ ਕੇ ਗਿਆ ਸੀ, ਇਹੋ ਹੀ ਸਭ ਕਾਸੇ ਦਾ ਦੋਸ਼ੀ ਹੈ।
ਤੇ ਉਹਨੇ ਪਛਾਣ ਲਿਆ।
ਜੈ ਸਿੰਘਨ ਮੈਂ ਵੱਡੀ ਬਿਆਦ, ਇਸ ਇੱਕ ਮਾਰੇ ਹੋਏ ਜਹ ਆਦ।
ਆਖਣ ਲੱਗੇ ਹੁਣ ਜਾਣਾ ਨਹੀਂ ਪਾਏ, ਜਾਣ ਨਾ ਪਾਏ ਇਹ ਇਹ ਸਿੰਘਾਂ ਵਿੱਚ ਬੜੀ ਵੱਡੀ ਬਲਾ ਹੈ, ਇਹ ਬਹੁਤ ਬਲੀ ਸਿੰਘ ਹੈ, ਇਹ ਨਿਕਲ ਨਾ ਜਾਵੇ ਹੁਣ। ਜੇ ਇਸ ਨੂੰ ਇਕੱਲੇ ਨੂੰ ਮਾਰ ਲਿਆ ਤਾਂ ਸਮਝ ਲਓ ਅੱਧੇ ਸਿੰਘ ਮਾਰ ਲਏ। ਜੇ ਇਹ ਨਿਕਲ ਗਿਆ ਇੱਥੋਂ, ਵੇਖ ਲਿਓ ਕਿੱਡਾ ਇਹ ਸਿੰਘ ਬਲੀ ਹੈ, ਇਹ ਕੁਝ ਵੀ ਕਰ ਸਕਦਾ ਹੈ।
ਜਹੀ ਚੋਰ ਹੈ ਘੋੜੀਆਂ ਬਾਰੋ, ਹੈ ਸਿੰਘਾਂ ਮਧ ਵੱਡੋ ਖੁਆਰੋ।
ਘੋੜੀਆਂ ਵਾਲਾ ਚੋਰ ਵੀ ਇਹੀ ਹੈ, ਘੋੜੀਆਂ ਨੂੰ ਇਹੋ ਲੈ ਕੇ ਗਿਆ ਹੈ। ਇਹ ਸਿੰਘਾਂ ਵਿੱਚੋਂ ਵੱਡਾ ਖੁਆਰੀ ਕਰਨ ਵਾਲਾ ਹੈ, ਇਹ ਵੱਡੀ ਕਲਾ ਹੈ, ਇਹ ਨਾ ਜਾਣਾ ਪਾਏ। ਇਉਂ ਹਾਕਮਾਂ ਆਖਿਆ ਹੈ।
ਦੋਹਰਾ ਤੋ ਹਾਕਮ ਹੱਲਾ ਕੀਓ, ਮਤ ਸਿੰਘ ਪਾਵੇ ਜਾਣ।
ਤਾਂ ਹਾਕਮਾਂ ਨੇ ਉਸੇ ਵੇਲੇ ਹੱਲਾ ਕੀਤਾ ਕਿ ਸਿੰਘ ਹੱਥੋਂ ਨਾ ਨਿਕਲ ਜਾਵੇ, ਭੱਜ ਨਾ ਜਾਵੇ, ਫੜ ਲਓ ਇਸ ਨੂੰ। ਇਉਂ ਉਹਨਾਂ ਹੱਲਾ ਕੀਤਾ।
ਸਿੰਘ ਵੀ ਅੱਗਿਓਂ ਕੁੱਦ ਪਇਓ, ਤੈਂ ਹੀ ਮਚ ਗਇਓ ਘਾਣ।
ਸਿੰਘ ਵੀ ਭੱਜਣ ਵਾਲਾ ਨਹੀਂ ਸੀ, ਉਸੇ ਵੇਲੇ ਡਟ ਗਿਆ। ਉਹ ਇੱਕ ਘਮਾਸਾਨ ਯੁੱਧ ਮਚਿਆ ਮੂੰਹ ਹਨੇਰੇ। ਆਖਦੇ ਨੇ ਉੱਥੇ ਹੀ ਲੜਾਈ ਸ਼ੁਰੂ ਹੋ ਗਈ।
ਚੌਪਏ ਓਏ ਤੀਰ ਬੰਦੂਕ ਤੱਕ ਉਸੇ ਚਲਾਹੇ, ਬਹਿ ਰਲ ਗਇਓ ਨਹੀਂ ਮਾਹੇ।
ਆਖਦੇ ਨੇ ਅੰਮ੍ਰਿਤ ਵੇਲੇ ਦਾ ਹਨੇਰੇ ਦਾ ਸਮਾਂ, ਤੁਰਕ ਉਰੋਂ ਤੱਕ ਬੰਦੂਕਾਂ ਦਾ ਫਾਇਰ ਕਰਦੇ ਹਨ ਤੇ ਤੀਰ ਚਲਾਉਂਦੇ ਹਨ। ਆਖਦੇ ਨੇ ਬਘੇਲ ਸਿੰਘ ਉਹਨਾਂ ਦੇ ਵਿੱਚ ਹੀ ਜਾ ਰਲ ਗਿਆ। ਹੁਣ ਪਤਾ ਨਹੀਂ ਲੱਗ ਰਿਹਾ ਵੀ ਕੌਣ ਆਪਣਾ ਕੌਣ ਬੇਗਾਨਾ। ਇੰਨੇ ਸਿਪਾਹੀਆਂ ਦੇ ਵਿੱਚ ਇੱਕ ਸਿੰਘ ਰਲ ਗਿਆ, ਕਿਹਦੀ ਤਲਵਾਰ ਕਿਹਨੂੰ ਵੱਜਦੀ ਹੈ ਕੁਝ ਵੀ ਪਤਾ ਨਹੀਂ ਲੱਗ ਰਿਹਾ।
ਉਨਕੇ ਸ਼ਾਸਤਰ ਉਨ ਲਗ ਪਾਹੇ, ਰਾਤ ਹਨੇਰੀ ਸਮਝ ਨਾ ਆਏ।
ਉਹਨਾਂ ਦੇ ਸ਼ਸਤਰ ਚਲਾਏ ਹੋਏ ਉਹਨਾਂ ਦੇ ਵੱਜਦੇ ਹਨ। ਬਘੇਲ ਸਿੰਘ ਤਾਂ ਇਕੱਲਾ ਹੈ, ਤੁਰਕਾਂ ਵੱਲੋਂ ਕੋਈ ਤੀਰ ਗੋਲੀ ਚਲਾਉਂਦਾ ਹੈ ਤਾਂ ਉਹਨਾਂ ਦੇ ਆਪ ਹੀ ਵੱਜਦੇ ਨੇ। ਹਨੇਰੀ ਰਾਤ ਦੇ ਅੰਦਰ ਕੁਝ ਸਮਝ ਨਹੀਂ ਆਉਂਦੀ ਕਿਸ ਨੇ ਕਿਸ ਦੇ ਸ਼ਸਤਰ ਵੱਜਿਆ ਹੈ, ਕਿਸ ਦੇ ਨਹੀਂ ਵੱਜਿਆ।
ਕਿਸੈ ਨੇਜਾ ਕਿਸ ਮਾਰੈ ਤਲਵਾਰ, ਉੱਪਰ ਘੋੜਿਓਂ ਸਿੰਘ ਤੁਰਤ ਦੇ ਡਾਰ।
ਕਿਸੇ ਨੂੰ ਨੇਜਾ ਮਾਰਦਾ ਹੈ, ਕਿਸੇ ਨੂੰ ਤਲਵਾਰ ਮਾਰਦਾ ਬਘੇਲ ਸਿੰਘ। ਜਿਹੜਾ ਮੂਹਰੇ ਆ ਜਾਂਦਾ ਹੈ ਉਹਨੂੰ ਝਟਕਾ ਦਿੰਦਾ ਹੈ, ਤੁਰੰਤ ਹੀ ਸ਼ਸਤਰ ਵਾਹ ਕੇ ਘੋੜੇ ਤੋਂ ਹੇਠਾਂ ਸੁੱਟ ਦਿੰਦਾ ਹੈ ਬਘੇਲ ਸਿੰਘ।
ਇੱਕ ਤੋ ਭਤੀਜੋ ਉਸ ਫੌਜਦਾਰ, ਰੌਲੇ ਗੌਲੇ ਮੈਂ ਬੈ ਭਇਓ ਮਾਰ।
ਉਸ ਫੌਜਦਾਰ ਦਾ ਇੱਕ ਭਤੀਜਾ ਸੀ ਫੌਜ ਦੇ ਵਿੱਚ ਸਿਪਾਹੀ, ਰੌਲੇ ਗੋਲੇ ਵਿੱਚ ਵਾਹਿਗੁਰੂ ਜਾਣੇ ਬਘੇਲ ਸਿੰਘ ਦਾ ਸ਼ਸਤਰ ਵੱਜਿਆ।
ਤੇ ਉਹ ਉੱਥੇ ਥਾਂ ਤੇ ਮਾਰਿਆ ਗਿਆ।
ਕਿਆ ਜਾਣੋ ਕਿਸ ਤੈ ਲਗ ਗਈ, ਨਾਏ ਬਘੇਲ ਸਿੰਘ ਫਤਿਹ ਸੁਹਾਈ।
ਕੀ ਜਾਣੀਏ ਕਿਸ ਤੋਂ ਬਚ ਗਈ ਹੈ। ਇਹ ਜੋ ਫੌਜਦਾਰ ਦਾ ਭਤੀਜਾ ਮਰਿਆ ਹੈ, ਇਹਦੀ ਫਤਿਹ ਬਘੇਲ ਸਿੰਘ ਦੇ ਨਾਮ ਆਈ ਹੈ। ਭਾਵ ਤੁਰਕ ਕਹਿਣ ਲੱਗੇ ਬਘੇਲ ਸਿੰਘ ਨੇ ਮਾਰਿਆ ਹੈ।
ਤੋ ਲਓ ਆਨਾ ਪਿਆਦੇ ਪਏ, ਮਾਰ ਗੋਲੀ ਸਿੰਘ ਪੱਟ ਭੰਨ ਦਏ।
ਤਾਂ ਇਹ ਘੋੜਿਆਂ ਵਾਲੇ ਪੰਜੀ ਪੰਜੀ ਜਿਹੜੇ ਘੋੜ ਸਵਾਰ ਹੈ, ਇਹ ਪਹਿਲਾਂ ਪਹੁੰਚ ਚੁੱਕੇ ਸਨ ਜਿਨ੍ਹਾਂ ਨਾਲ ਯੁੱਧ ਹੋ ਰਿਹਾ ਸੀ। ਅੱਸੀ ਪਿਆਦੇ ਪਿੱਛੋਂ ਆ ਰਹੇ ਸਨ, ਇੰਨੇ ਨੂੰ ਪੈਦਲ ਫੌਜ ਪਹੁੰਚ ਗਈ ਹੈ।
ਚਲੀ ਬੰਦੂਕ ਸਿੰਘਨ ਸੁਖ ਪਾਈ, ਨਿਕਲ ਸਿੰਘਨਾ ਦੇਈ ਭਜਾਏ ਲੜਾਈ।
ਜਦੋਂ ਉਹਨਾਂ ਨੇ ਫੌਜ ਨਾਲ ਬਘੇਲ ਸਿੰਘ ਨੂੰ ਲੜਦਿਆਂ ਵੇਖਿਆ ਤਾਂ ਉਹਨਾਂ ਨੇ ਗੋਲੀ ਮਾਰ ਕੇ ਸਿੰਘ ਦੇ ਪੱਟ ਭੰਨ ਦਿੱਤਾ। ਆਖਦੇ ਨੇ ਜਦੋਂ ਬੰਦੂਕ ਚੱਲੀ ਤੇ ਗੋਲੀਆਂ ਦੇ ਫਾਇਰ ਦਾ ਖੜਾਕ ਹੋਇਆ, ਬੁੰਗੇ ਦੇ ਅੰਦਰੋਂ ਗੋਲੀਆਂ ਦੀ ਆਵਾਜ਼ ਸਿੰਘਾਂ ਨੇ ਸੁਣੀ ਤਾਂ ਉਹ ਬਾਹਰ ਜੰਗ ਹੋ ਰਿਹਾ ਹੈ, ਬਾਹਰ ਤਾਂ ਗੋਲੀ ਚੱਲ ਰਹੀ ਹੈ, ਬੁੰਗੇ ਦੇ ਅੰਦਰੋਂ ਸਿੰਘਾਂ ਦਾ ਜਥਾ ਟੁੱਟ ਕੇ ਪੈ ਗਿਆ ਵੈਰੀਆਂ ਤੇ ਅਤੇ ਲੜਾਈ ਕਰਨ ਵਾਲਿਆਂ ਨੂੰ ਭਜਾ ਦਿੱਤਾ ਹੈ।
ਤੁਰਕ ਚਾਲੂ ਕਰ ਦਏ ਹਟਾਏ, ਮੂਓ ਦੂਓ ਭਾਈ ਪਰ ਦੂਓ ਭਰਾਏ।
ਤੁਰਕਾਂ ਨੂੰ ਚਾਲੂ ਕਰ ਲਿਆ ਹੈ ਸਿੰਘਾਂ ਨੇ, ਪਿੱਛੇ ਹਟਾ ਦਿੱਤੇ ਹਨ, ਭਜਾ ਦਿੱਤੇ ਤੁਰਕ। ਇਸ ਦਾ ਦੂਜਾ ਭਰਾ ਤੇ ਦੂਜਾ ਭਤੀਜਾ ਵੀ ਵਿੱਚ ਹੀ ਮਾਰਿਆ ਗਿਆ।
ਦੋਹਰਾ ਹੋਏ ਚਾਲੂ ਫੌਜਦਾਰ, ਮੁੜ ਉਤਰਿਓ ਕੰਬੋ ਕੀ ਜਾਏ।
ਆਖਦੇ ਨੇ ਫੌਜਦਾਰ ਆਪਣੇ ਸਾਥੀਆਂ ਸਮੇਤ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ ਤੇ ਕੰਬੋ ਕੀ ਮਾੜੀ ਜਾ ਉਤਰਿਆ ਹੈ। ਉਸਨੇ ਲਾਹੌਰ ਵੱਲ ਨੂੰ ਮੂੰਹ ਕਰ ਲਿਆ, ਲੋਥਾਂ ਚੁੱਕ ਕੇ ਲਾਹੌਰ ਦੇ ਨਵਾਬ ਕੋਲ ਜਾ ਕੇ ਫਰਿਆਦ ਕਰਦਾ ਹੈ।
ਉਨ ਢੇਰ ਲਾਹੌਰੋ ਰੁਖ ਕੀਓ, ਫਰਿਆਦ ਨਵਾਬ ਹੈ ਪਾਏ।
ਆਖਦੇ ਨੇ ਉਸਨੇ ਲਾਹੌਰ ਵੱਲ ਨੂੰ ਜਦੋਂ ਮੂੰਹ ਕੀਤਾ ਨਾ, ਤੇ ਲੋਥਾਂ ਲੈ ਕੇ ਜਾਂਦਾ ਹੈ ਆਪਣੇ ਭਤੀਜਿਆਂ ਦੀਆਂ, ਭਰਾ ਦੀਆਂ, ਸਾਥੀਆਂ ਦੀਆਂ ਲਾਹੌਰ ਨੂੰ, ਕਿ ਜਾ ਕੇ ਮੈਂ ਦੱਸਾਂ ਉੱਪਰ ਹਾਕਮਾਂ ਨੂੰ ਵੀ ਸਿੱਖਾਂ ਨੇ ਕੀ ਹਾਸਲ ਕੀਤਾ ਹੈ।
ਚੌਪਏ ਖਾਨ ਬਹਾਦਰ ਤੋ ਨਵਾਬ, ਬਹਿ ਤੁਰਿਓ ਦਿਖਾਵਨ ਆਪਣੋ ਬਾਵ।
ਲਾਹੌਰ ਦਾ ਹਾਕਮ ਜ਼ਕਰੀਆ ਖਾਂ ਹੈ, ਸੂਬੇਦਾਰ। ਇਹ ਖਾਨ ਬਹਾਦਰ ਹੈ ਜਿਸ ਨੂੰ ਸਿੰਘ ਖਾਨੋ ਕਹਿੰਦੇ ਸਨ। ਇਹ ਖਾਨੂ ਜਿਹੜਾ ਸੀ ਇਹ ਲਾਹੌਰ ਦਾ ਨਵਾਬ ਸੀ।
ਇਹ ਫੌਜਦਾਰ ਆਪਣਾ ਹਾਲ ਦਿਖਾਉਣ ਗਿਆ ਖਾਨ ਬਹਾਦਰ ਨੂੰ।
ਸੁਨ ਸਿੰਘਨ ਕਈਆਂ ਸੋਚ ਪਈ, ਤਾਰੇ ਸਿੰਘ ਪਏ ਆਨ ਇਮ ਕਹੀ।
ਜਦੋਂ ਬਘੇਲ ਸਿੰਘ ਸ਼ਹੀਦ ਹੋ ਗਿਆ ਅਤੇ ਫੌਜ ਭੱਜ ਗਈ ਤੁਰਕਾਂ ਦੀ, ਇਹ ਸੁਣ ਕੇ ਕਿ ਪੱਟੀ ਵਾਲਾ ਫੌਜਦਾਰ ਲਾਹੌਰ ਤੇ ਹੋਰ ਫੌਜ ਲੈਣ ਵਾਸਤੇ ਗਿਆ ਹੈ, ਤਾਂ ਸਿੰਘਾਂ ਨੂੰ ਸੋਚ ਪੈ ਗਈ ਕਿ ਆਉਣ ਵਾਲੇ ਸਮੇਂ ਦੇ ਸਿੱਟੇ ਸੋਚਣ ਲੱਗ ਪਏ ਕਿ ਅੱਗੇ ਕੀ ਹੋਵੇਗਾ।
ਅਬ ਤੋ ਫਤਿਹ ਤੁਮਾਰੀ ਭਈ, ਅਬ ਹੋਏ ਜਾਵੋ ਕਿਤ ਛਈ ਮਈ।
ਖਾਲਸਾ ਜੀ, ਹੁਣ ਤੁਹਾਡੀ ਜਿੱਤ ਹੋ ਗਈ ਹੈ, ਤੁਰਕ ਫੌਜ ਜਿਹੜੀ ਹੈ ਉਹ ਭੱਜ ਚੁੱਕੀ ਹੈ। ਸਿਆਣਿਆਂ ਸਿਆਣਿਆਂ ਸਿੰਘਾਂ ਨੇ ਆ ਕੇ ਗੱਲ ਕੀਤੀ, ਤਾਰਾ ਸਿੰਘ ਜੀ ਹੁਣ ਕਿਤੇ ਸ਼ਾਹੀ ਮਈ ਹੋ ਜਾਈਏ, ਚਾਲਾ ਪਾ ਦਈਏ, ਕਿਸੇ ਵੇਲੇ ਵੀ ਫੌਜ ਜਿਹੜੀ ਹੈ ਉਹ ਚੜ੍ਹ ਕੇ ਆ ਸਕਦੀ ਹੈ, ਆਪਾਂ ਕਿਸੇ ਝੱਲ ਵੇਲੇ ਜਾ ਚੱਲੀਏ।
ਹਮ ਤੇ ਲਰ ਤੁਰਕ ਜਿਤ ਨ ਜਾਏ, ਕਿਮ ਹਮ ਮਰਮ ਕਰ ਜਾਨ ਗਵਾਏ।
ਆਪਾਂ ਘੱਟ ਗਿਣਤੀ ਵਿੱਚ ਹਾਂ, ਜੇ ਅਸੀਂ ਇਹਨਾਂ ਦਾ ਸਾਹਮਣਾ ਕੀਤਾ, ਇਹਨਾਂ ਨਾਲ ਲੜੇ, ਤਾਂ ਸਾਰੇ ਤੁਰਕਾਂ ਤੁਰਕ ਤਾਂ ਜਿੱਤ ਨਹੀਂ ਸਕਦੇ, ਕਿਉਂਕਿ ਤੁਰਕਾਂ ਦੀ ਫੌਜ ਵੱਡੀ ਆਉਣੀ ਹੈ, ਤੇ ਫਿਰ ਐਵੇਂ ਖਾਮਖਾ ਲੜਦੇ ਕਿਉਂ ਜਾਨ ਗਵਾਉਂਦੇ ਹੋ?
ਤੋ ਸਿੰਘ ਜੀ ਉਹਨਾਂ ਅੱਗਿਓਂ ਉਚਾਰੀ, ਹਮ ਤਉ ਕਰੇ ਨਾ ਜਾਨ ਪਿਆਰੀ।
ਤਾਂ ਭਾਈ ਤਾਰਾ ਸਿੰਘ ਮਾਂ ਉਹਨਾਂ ਅੱਗੋਂ ਉੱਤਰ ਦਿੱਤਾ, ਕਹਿਣ ਲੱਗੇ, ਗੁਰਮੁਖੋ, ਮੈਨੂੰ ਤੇ ਜਾਨ ਪਿਆਰੀ ਨਹੀਂ ਹੈ, ਮੇਰੇ ਵਿੱਚ ਤਾਂ ਡਰ ਹੀ ਨਹੀਂ ਹੈ ਮੌਤ ਦਾ, ਤੇ ਮੈਂ ਡੇਰੇ ਨੂੰ ਛੱਡ ਕੇ ਕਦਮ ਨਹੀਂ ਚੁੱਕਾਂਗਾ।
ਹਮ ਪਿਆਰੇ ਕਰੈ ਗੁਰਬਾਕ, ਜਿਮ ਕਰ ਸਤਿਗੁਰ ਦਿਓ ਹੈ ਭਾਖ।
ਆਖਦੇ ਨੇ ਹਮ ਪਿਆਰੇ ਕਰਹਿ ਗੁਰਵਾਕ। ਤਾਰਾ ਸਿੰਘ ਜੀ ਕਹਿਣ ਲੱਗੇ, ਗੁਰਮੁਖੋ, ਸਾਨੂੰ ਤਾਂ ਗੁਰੂ ਪਾਤਸ਼ਾਹ ਦੇ ਵਾਕ ਵਚਨ ਪਿਆਰੇ ਹਨ, ਅਸੀਂ ਤਾਂ ਗੁਰੂ ਵਾਕ ਨੂੰ ਪਿਆਰ ਕਰਦੇ ਹਾਂ, ਜੋ ਸਾਨੂੰ ਗੁਰੂ ਸਾਹਿਬ ਕਹਿ ਗਏ ਨੇ ਉਹਨਾਂ ਦਾ ਪਾਲਣ ਕਰਦੇ ਹਾਂ। ਜਿਵੇਂ ਸਤਿਗੁਰੂ ਜੀ ਦਾ ਹੁਕਮ ਹੈ ਕਿ ਖਾਲਸਾ ਕਦੇ ਵੀ ਮੌਤ ਦੀ ਪਰਵਾਹ ਨਾ ਕਰੇ, ਜਿੱਥੇ ਆਪਣੀ ਜਾਨ ਦੀ ਬਾਜੀ ਖੇਡਣ ਦੀ ਲੋੜ ਪਵੇ ਸੰਕੋਚ ਨਾ ਕਰੇ।
ਸਿੰਘ ਸੋ ਕਰੈ ਮਰਨੋ ਨਾ ਸੰਗ, ਅਸੀਂ ਲਰ ਮਰਾਂਗੇ ਬੁੰਗੇ। ਸਿੰਘ ਸੋ ਜੋ ਕਰੇ ਨਿਤ ਜੰਗ, ਸਿੰਘ ਸੋ ਕਰੈ ਮਰਨੋ ਨਾ ਸੰਗ।
ਸਾਹਿਬ ਕਹਿੰਦੇ ਹਨ, ਖਾਲਸਾ ਜੋ ਜੋ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਉਹੀ ਸਿੰਘ ਹੈ ਜੋ ਨਿਤ ਧਰਮ ਯੁੱਧ ਲੜਦਾ ਹੈ।
ਸਿੰਘ ਉਹੀ ਹੈ ਜੋ ਮਰਨੋਂ ਸੰਗਦਾ ਨਾ ਹੋਵੇ, ਜਿਹਨੂੰ ਕਿਸੇ ਦੀ ਪਰਵਾਹ ਨਾ ਹੋਵੇ, ਗੁਰੂ ਪੰਥ ਪੰਥ ਦੀ ਸੇਵਾ ਦੇ ਵਿੱਚ ਜਿਹੜਾ ਸੀਸ ਲਾਉਂਦਾ ਹੋਵੇ।
ਅਸੀਂ ਲੜ ਮਰਾਂਗੇ ਬੁੰਗੇ ਮਾਹੇ, ਨੈ ਨੱਠ ਕੇ ਹਮ ਜਾਨ ਬਚਾਏ।
ਤਦੋਂ ਭਾਈ ਤਾਰਾ ਸਿੰਘ ਵਾਂ ਨੇ ਆਖਿਆ ਵੀ ਮੈਂ ਤਾਂ ਬੁੰਗੇ ਦੇ ਵਿੱਚ ਹੀ ਰਵਾਂਗਾ, ਇੱਥੇ ਹੀ ਲੜ ਕੇ ਮਰਾਂਗਾ, ਮੈਂ ਨਹੀਂ ਭੱਜਦਾ, ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ।
ਹੁਤੇ ਜੋ ਭੁਝੰਗੀ ਤਾਰੇ ਸਿੰਘ ਪਾਸ, ਉਨੈ ਸਭਨ ਕੋ ਜਾਉ ਦਿਓ ਭਾਖ।
ਤਾਰਾ ਸਿੰਘ ਦੇ ਕੋਲ ਲੜਾਕੂ ਸਿੰਘ ਸਨ ਤਤ ਖਾਲਸੇ, ਉਹਨਾਂ ਸਾਰਿਆਂ ਸਿੰਘਾਂ ਨੂੰ ਇਉਂ ਆਖ ਦਿੱਤਾ ਭਾਈ ਤਾਰਾ ਸਿੰਘ ਵਾਂ ਨੇ।
ਉਨੈ ਜਿਨਾ ਸ਼ੀ ਹੋਣਾ ਹੈ ਯਹਾਂ ਸ਼ਹੀਦ, ਰਹਿ ਸੋ ਔਰ ਜਾਓ ਬਗੀਦ।
ਆਖਦੇ ਨੇ ਭਾਈ ਤਾਰਾ ਸਿੰਘ ਵਾਂ ਕਿ ਜਿਨ੍ਹਾਂ ਸ਼ਹੀਦ ਹੋਣਾ ਏ ਉਹ ਇੱਥੇ ਰੁਕ ਜਾਓ, ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਚਲੇ ਜਾਓ।
ਹੈ ਬੇੜੋ ਜਿਨ ਨਠਨੋ ਆਜੋ, ਕਲ ਨ ਕੋ ਮਿਲੈ ਗੋ ਭਾਜੋ।
ਆਖਦੇ ਆ ਜਿਸ ਨੇ ਭੱਜਣਾ ਏ ਅਜੇ ਵੇਲਾ ਹੈ, ਅੱਜ ਦਾ ਦਿਨ ਅਜੇ ਕੋਲ ਹੈ ਆਪਣੇ। ਜੇ ਕੋਈ ਆਖੇ ਮੈਂ ਕੱਲ੍ਹ ਨੂੰ ਭਾਜੂੰਗਾ, ਫਿਰ ਸਮਾਂ ਨਹੀਂ ਮਿਲਣਾ, ਫਿਰ ਘੇਰਾ ਪੈ ਜਾਏਗਾ।
ਇਤਨ ਕੋ ਸੁਨਤ ਕਈ ਨਠ ਗਏ, ਇਸ਼ਕ ਸ਼ਹੀਦੀ ਕੋ ਵੀ ਰਹੇ।
ਜਦੋਂ ਤਾਰਾ ਸਿੰਘ ਨੇ ਇੰਨੀ ਗੱਲ ਕਹੀ ਨਾ, ਕਈ ਸਿੰਘਾਂ ਨੇ ਵੇਖਿਆ ਕਿ ਹੁਣ ਵਕਤ ਹੈ ਸਾਡੇ ਕੋਲ, ਅਸੀਂ ਜਥੇਬੰਦ ਹੋ ਕੇ ਲੜ ਵੀ ਸਕਦੇ ਹਾਂ, ਸ਼ਹੀਦ ਵੀ ਹੋ ਸਕਦੇ ਹਾਂ ਤੇ ਜਾ ਵੀ ਸਕਦੇ ਹਾਂ। ਕਈਆਂ ਨੇ ਸੋਚਿਆ ਵਿਚਾਰਿਆ ਤੇ ਕੁਝ ਉੱਥੋਂ ਜਿਹੜੇ ਉਹ ਚਲੇ ਗਏ ਨੇ।
ਦੋਹਰਾ ਉਤੇ ਕੱਚੇ ਸੋ ਨਠ ਤੁਰੇ, ਰਹਿ ਪੱਕੇ ਸਿੰਘ ਨਾਲ।
ਜੋ ਨਵੇਂ ਭਰਤੀ ਹੋਏ ਕੱਚੇ ਸਿੰਘ ਸਨ ਉਹ ਤਾਂ ਭੱਜ ਗਏ ਨੇ, ਜਿਹੜੇ ਪੱਕੇ ਹਨ ਉਹ ਹਿੱਲੇ ਤੱਕ ਨਹੀਂ। ਉਹ ਤਾਰਾ ਸਿੰਘ ਨਾਲ ਸ਼ਹੀਦੀ ਪਾਉਣ ਵਾਸਤੇ ਤਿਆਰ ਹੋ ਗਏ ਹਨ।
ਸੂਰੇ ਪੂਰੇ ਜੋ ਮਹਾ ਸਾਬਤ ਸਿੰਘ ਗੁਰ ਲਾਲ।
ਉਹ ਗੁਰੂ ਦੇ ਲਾਲ ਜੋ ਪੂਰੇ ਸੂਰੇ ਸਿੰਘ ਸਨ, ਬਚਨਾਂ ਦੇ ਪੂਰੇ, ਕਰਨੀ ਦੇ ਸੂਰੇ, ਉਹ ਭਾਈ ਤਾਰਾ ਸਿੰਘ ਦੇ ਨਾਲ ਰਹਿ ਗਏ ਹਨ।
ਚੌਪਈ ਤਉ ਸਿੰਘ ਜੀ ਨੇ ਜੀਅ ਵਿਚਾਰੀ, ਹੋਣ ਸ਼ਹੀਦੋ ਇਹ ਗਏ ਹਾਰੀ।
ਭਾਈ ਤਾਰਾ ਸਿੰਘ ਨੇ ਆਪਣੇ ਮਨ ਦੇ ਵਿੱਚ ਵਿਚਾਰ ਕੀਤੀ, ਜਿਹੜੇ ਭੱਜ ਗਏ ਉਹਨਾਂ ਵਾਸਤੇ ਕਹਿੰਦੇ ਹਨ ਦੇਖੋ ਸ਼ਹੀਦੀ ਪਦਵੀ ਲੈਣ ਤੋਂ ਹਾਰ ਗਏ ਨੇ, ਕੱਚੇ ਪਿੱਲੇ ਭੱਜ ਗਏ ਹਨ।
ਹਮਰੇ ਉੱਤੇ ਜੋ ਸੋ ਜੋ ਪਿਆਰੇ, ਕਹਿਤ ਹੁਤੇ ਹਮ ਚੜ੍ਹੈ ਨਾਰੇ।
ਜਿਹੜੇ ਸਾਡੇ ਪਿਆਰੇ ਸੱਜਣ ਮਿੱਤਰ ਸਿੰਘ ਹਨ, ਅੱਗੇ ਪਿੱਛੇ ਜਦੋਂ ਬੈਠਦੇ ਸਨ, ਜਦੋਂ ਲੰਗਰ ਪਾਣੀ ਛਕਦੇ ਤਾਂ ਕਹਿੰਦੇ, ਤਾਰਾ ਸਿੰਘ ਜੀ, ਤੁਹਾਡੇ ਨਾਲ ਨਿਭਾਂਗੇ, ਤੁਹਾਡੇ ਨਾਲ ਹੀ ਪ੍ਰਵਾਨ ਚੜਾਂਗੇ, ਭਾਵ ਸ਼ਹੀਦੀ ਜਾਮਾਂ ਪੀਵਾਂਗੇ।